ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚਿਆ ਪਿੰਡ ਭੱਠਲ ਭਾਈਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈ ਇਸ ਪਿੰਡ ਤੋਂ। ਨੌਸ਼ਹਿਰੇ ਪੰਨੂਆਂ ਤੋਂ ਦੋਸਤੋ ਕੋਈ 3 ਕਿਲੋਮੀਟਰ ਦੀ ਦੂਰੀ ਆ ਪਿੰਡ ਭੱਠਲ ਭਾਈਕੇ ਦੀ। ਤੇ ਨਾਲ ਲੱਗਦੇ ਪਿੰਡ ਦੋਸਤੋ ਫੇਲੋਕੇ, ਵੜਿੰਗ ਤੇ ਮੋਹਨਪੁਰਾ, ਇਹ ਪਿੰਡ ਬਿਲਕੁਲ ਥੋੜੀ ਥੋੜੀ ਦੂਰੀ ਤੇ ਆ, ਥੋੜੀ ਥੋੜੀ ਦੂਰੀ ਤੇ ਬਿਲਕੁਲ ਨਾਲ ਲੱਗਦੇ ਪਿੰਡ ਆ। ਤੇ ਨੌਸ਼ਹਿਰੇ ਪੰਨੂਆਂ ਤੋਂ ਦੋਸਤੋ ਬਾਹਰਲੇ ਬਾਈਪਾਸ ਤੋਂ ਸੜਕ ਨਿਕਲਦੀ ਆ ਪਿੰਡ ਭੱਠਲ ਭਾਈਕੇ ਨੂੰ। ਤੇ ਇਹ ਸੜਕ ਦੋਸਤੋ ਫੇਲੋਕੇ ਤੋਂ ਹੁੰਦੀ ਹੋਈ ਜਿਹੜੀ ਆ ਡੇਰਾ ਸਾਹਿਬ ਨੂੰ ਵੀ ਜਾਂਦੀ ਆ। ਵੀਰ ਕੋਮਲ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਉਹਨਾਂ ਦਾ, ਡੇਅਰੀ ਫਾਰਮਿੰਗ ਦੇ ਨਾਲ ਨਾਲ ਪਸ਼ੂ ਘਰੇ ਵੀ ਚੰਗੇ ਰੱਖੇ ਆ, ਮੋਹਰਾ ਬਰੀਡ ਦੇ ਉੱਪਰ ਹੀ ਕੰਮ ਕਰਦੇ ਆ। ਤੇ ਜ਼ਿਆਦਾਤਰ ਪਸ਼ੂ ਜਿਹੜੇ ਆ ਦੋਸਤੋ ਕਾਫੀ ਲੰਬੇ ਸਮੇਂ ਤੋਂ ਜਿਹੜੇ ਲੈ ਕੇ ਆਉਂਦੇ ਆ, ਇਹ ਮੋਹਰਾ ਬਰੀਡ ਦੇ ਪਸ਼ੂ ਹੀ ਇਸ ਕਿੱਲੇ ਦੇ ਉੱਪਰ ਆਉਂਦੇ ਆ। ਤੇ ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਮਾਲ ਇਸ ਘਰੋਂ ਵੇਖਣ ਦੇ ਵਿੱਚ ਮਿਲ ਜਾਇਆ ਕਰੂਗਾ। ਸੋ ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਪਸ਼ੂਆਂ ਦੀ ਡਿਟੇਲ ਆ ਉਹ ਬਿਲਕੁਲ ਸਮੇਂ-ਸਮੇਂ ਨਾਲ ਤੁਸੀਂ ਲੈਂਦੇ ਰਿਹਾ ਕਰੋ, ਠੀਕ ਹੈ ਜੀ। ਸੋ ਜਿੱਦਾਂ ਕਿ ਅੱਜ ਵੀ ਦੋਸਤੋ ਤੁਹਾਨੂੰ ਮੱਝਾਂ ਝੋਟੀਆਂ ਦਿਖਾਉਣੀਆਂ ਆ, ਪਹਿਲਾਂ ਇੱਕ ਝੋਟੀ ਦਿਖਾਵਾਂਗੇ, ਬਾਕੀ ਪਸ਼ੂ ਜਿੰਨੇ ਆ ਉਹ ਸਾਰੇ ਦੂਜੇ ਦੂਜੇ ਸੂਬੇ ਦੇ ਵਿੱਚ ਆ। ਸੂਈਆਂ ਸਵਾਈਆਂ ਮੱਝਾਂ ਵੀ ਹੈਗੀਆਂ ਨੇ, ਗੱਭਣ ਤਿਆਰੀ ਵਾਲੀਆਂ ਵੀ ਆ, ਕੋਈ 15 15 14 14 ਲੀਟਰ ਤੇ, ਕੋਈ 16 ਲੀਟਰ ਤੇ। ਸੋ ਬਾਕੀ ਜਿਵੇਂ ਜਿਵੇਂ ਆਪਾਂ ਬਿਲਕੁਲ ਡਿਟੇਲ ਲੈਂਦੇ ਜਾਵਾਂਗੇ ਦੋਸਤੋ, ਉਵੇਂ ਤੁਹਾਨੂੰ ਇਨਫੋਰਮੇਸ਼ਨ ਜਿਹੜੀ ਉਹ ਮਿਲਦੀ ਜਾਊਗੀ ਇਹਨਾਂ ਪਸ਼ੂਆਂ ਦੀ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ 3 ਅਗਸਤ ਆ ਦੋਸਤੋ ਤਰੀਕ ਆ, ਠੀਕ ਹੈ ਜੀ। ਸਮਾਂ ਮਾਰਨਿੰਗ ਦੇ ਕੋਈ 9:30 ਪੌਣੇ 10 ਕੁ ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਬਾਈ ਕੋਮਲ ਦੇ ਨਾਲ। ਸਭ ਤੋਂ ਪਹਿਲਾਂ ਵੀਰ ਕੋਮਲ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕੀ ਹਾਲ ਚਾਲ ਜੀ?
ਬੜੇ ਵਧੀਆ ਵੀਰ ਕੋਮਲ। ਅੱਛਾ ਕੋਮਲ ਵੀਰੇ, ਇੱਕ ਤਾਂ ਆਪਣੇ ਭੈਣ ਭਰਾਵਾਂ ਨੂੰ ਇਹ ਦੱਸ ਦਈਏ, ਵੀਡੀਓ ਆਪਣੀ ਚਲੋ ਪਹਿਲੀ ਆ ਤੁਹਾਡੇ ਇਸ ਫਾਰਮ ਤੋਂ, ਤੇ ਕਿੰਨੇ ਕੁ ਲੰਬੇ ਸਮੇਂ ਤੋਂ ਜਿਹੜਾ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਆ?
ਇਹ 30 ਸਾਲ ਤੋਂ ਕਰਦੇ ਆ ਰਹੇ ਹਾਂ।
30 ਸਾਲ ਤੋਂ, ਮਤਲਬ ਕਿ ਜੱਦੀ ਪੁਸ਼ਤੀ ਕੰਮ ਹੀ ਆ ਜਾਂ ਪਿਓ ਦਾਦੇ ਤੋਂ ਵੀ ਆਪਾਂ ਮਤਲਬ ਕਿ ਰੂਟੀਨ ਤੇ ਤੁਰੇ ਆ ਰਹੇ ਆ?
ਹਾਂ, ਜੱਦੀ ਪੁਸ਼ਤੀ ਕੰਮ। ਪਿਓ ਦਾਦੇ ਤੋਂ, ਹਾਂਜੀ।
ਠੀਕ ਹੈ। ਤੇ ਕੋਮਲ ਭਾਈ, ਪਸ਼ੂ ਇਸੇ ਤਰ੍ਹਾਂ ਕੋਈ 5 7 8 7 ਨਗ ਜਿਹੜੇ ਹੁੰਦੇ ਆ?
ਹਾਂ, 7-8 ਨਗ ਪੱਕੇ ਹੁੰਦੇ ਆ ਜੀ ਕੋਲ।
ਤੁਹਾਡਾ ਵੀ ਉਲਾਂਭਾ ਸੀਗਾ, ਆਪਾਂ ਵੈਸੇ ਗੱਲਬਾਤ ਤਾਂ ਕਾਫੀ ਲੰਬੇ ਸਮੇਂ ਤੋਂ ਹੁੰਦੀ ਪਈ ਸੀ, ਪਰ ਮਾਲ ਵਿਕ ਜਾਂਦਾ ਸੀ।
ਹਾਂਜੀ, ਮਾਲ ਵਿਕ ਜਾਂਦਾ ਸੀ ਜੀ।
ਮਾਲ ਵਿਕ ਜਾਂਦਾ ਸੀ। ਅੱਛਾ ਵੀਰ ਕੋਮਲ, ਅੱਜ ਜਿਹੜੇ ਐਨੀਮਲ ਆਪਾਂ ਦਿਖਾਉਣੇ ਆ ਟੋਟਲ ਇਧਰੋਂ ਜੇਕਰ ਦੇਖੀਏ 6 ਪਸ਼ੂ ਆਪਣੇ ਕੋਲ ਅੱਜ, ਤੇ ਜਿਨ੍ਹਾਂ ਦੇ ਵਿੱਚੋਂ ਘੱਟੋ ਘੱਟ ਵੀ ਕੋਈ 2 ਕੀ ਮੱਝਾਂ ਗੱਭਣ ਆ, ਬਾਕੀ 4 ਕੁ ਸੂਏ ਆ ਪਸ਼ੂ।
ਹਾਂਜੀ, 6 ਪਸ਼ੂ, ਬਾਕੀ 4।
ਠੀਕ ਹੈ ਜੀ। ਤੇ ਵੈਸੇ ਮੋਟੇ ਤੌਰ ਤੇ ਆਪਣੇ ਵੀਰਾਂ ਨੂੰ ਦੱਸ ਦਈਏ ਕਿੰਨੇ ਕਿੰਨੇ ਮਿਲਕ ਵਾਲੀਆਂ ਜਿਹੜੀਆਂ ਅੱਜ ਆਪਣੇ ਕੋਲ ਇਹ ਮੱਝਾਂ ਮਿਲ ਜਾਣਗੀਆਂ ਆਪਾਂ ਨੂੰ?
ਮਿਲਕ 13, 14, 15, 16, 17 ਕਿਲੋ ਵਾਲੀ ਮੈਂਹ ਹੈਗੀ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਲਓ ਦੋਸਤੋ ਸ਼ੁਰੂਆਤ ਕਰ ਲਾਂਗੇ, ਬਾਕੀ ਮਾਲ ਉਧਰ ਦਾ ਹੀ ਹੈ ਬਾਹਰ ਦਾ?
ਉਧਰ ਦਾ ਮਾਲ ਸਾਰਾ ਹੀ ਉਧਰ ਦਾ, ਉਹ ਤੁਹਾਨੂੰ ਵੇਖ ਕੇ ਪਤਾ ਲੱਗ ਜਾਣਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ ਮਾਲ ਉਧਰ ਦਾ ਵੀਰ ਹੋਣੀ ਖਰੀਦਦੇ ਆ, ਠੀਕ ਹੈ ਜੀ। ਆਊਟ ਆਫ ਪੰਜਾਬ ਸਾਰੇ ਵੀਰ ਸਮਝ ਜਾਂਦੇ ਆ ਜਦੋਂ ਆਪਾਂ ਹਰਿਆਣੇ, ਕਰਨਾਲ, ਜੀਂਦ ਉਧਰ ਦੀ ਗੱਲ ਕਰਦੇ ਆ। ਤੇ ਫਿਲਹਾਲ ਮਾਲ ਤੁਹਾਨੂੰ ਦਿਖਾ ਦਾਂਗੇ, ਕੱਲੇ ਕੱਲੇ ਪਸ਼ੂ ਦੀ ਡਿਟੇਲ ਮਿਲ ਜੂਗੀ। ਸੋ ਮੇਰੀ ਰਿਕੁਐਸਟ ਆ ਸਾਰੇ ਵੀਰਾਂ ਨੂੰ, ਵੀਡੀਓ ਤੁਸੀਂ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਆਓ ਸ਼ੁਰੂਆਤ ਕਰਦੇ ਹਾਂ ਦੋਸਤੋ ਪਹਿਲੇ ਨੰਬਰ ਤੋਂ, ਇਸੇ ਝੋਟੀ ਤੋਂ। ਕੋਮਲ ਭਾਈ, ਇਹ ਝੋਟੀ ਦੀ ਪੂਰੀ ਇਨਫੋਰਮੇਸ਼ਨ ਦੇ ਦਈਏ, ਸੂਆ ਦੱਸ ਦਈਏ ਤੇ ਸਮਾਂ ਦੱਸ ਦਈਏ, ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਇਹ ਪਹਿਲਾ ਸੂਆ ਵਾ ਤੇ 10-11 ਦਿਨ ਦੀ ਸੂਈ ਆ।
ਹਾਂਜੀ,
ਇਹ ਥੱਲੇ 13 ਕਿੱਲੋ ਦੁੱਧ ਹੋਊਗਾ।
ਓਕੇ, 13 ਕਿੱਲੋ ਆ।
ਹਾਂਜੀ, ਭਾਵੇਂ ਜਿੱਦਾਂ ਮਰਜ਼ੀ ਕੋਈ ਦੋ ਟਾਈਮ ਮਿਣ ਕੇ ਆਪਦੀ ਚੋ ਕੇ ਖੜੇ।
ਠੀਕ ਹੈ। ਅੱਛਾ ਜੀ, ਬੱਚਾ ਇਹਦੇ ਮਗਰ ਕੀ ਆ?
ਬੱਚਾ ਇਹਦੇ ਮਗਰ ਕੱਟੀ ਆ ਜੀ।
ਮਗਰ ਕੱਟੀ ਆ। ਤਾਂ ਦੋਸਤੋ ਮਗਰ ਕੱਟੀ ਆ, ਕੋਈ 10 ਕੁ ਦਿਨਾਂ ਦਾ ਸੂਆ ਤੇ 12 13 13 ਕਿਲੋ ਜਿਹੜਾ ਨੈਟ ਦੇ ਥੱਲੇ ਦੁੱਧ ਹਾਜ਼ਰ ਆ। ਜਿਹੜਾ ਕਿਸੇ ਵੀਰ ਨੇ ਚੋ ਲੈਣਾ ਇੱਥੇ ਆਣ ਕੇ, ਉਹ ਗੱਲਬਾਤ ਕੀਤੀ ਜਾਊਗੀ। ਜਿਹੜੇ ਕਿਸੇ ਵੀਰ ਨੇ ਦੂਰੋਂ ਨੇੜਿਓਂ ਆ ਕੇ ਚੁਆਈ ਕਰ ਲੈਣੀ ਆ, ਭਾਂਡੇ 'ਚ ਪੈਣ ਵਾਲੇ ਦੁੱਧ ਦੀ ਗੱਲ ਹੋਊਗੀ। ਬਾਕੀ ਅੱਗੇ ਵਧਾਉਣਾ ਘਟਾਉਣਾ ਅੱਗੇ ਚੰਗੀ ਸੇਵਾ ਤੇ ਨਿਰਭਰ ਕਰਦਾ। ਤੇ ਬਾਕੀ ਵੀਰ ਕੋਮਲ, ਡਾਈਟ ਪਲਾਨ ਵੈਸੇ ਫਿਰ ਕੀ ਚੱਲਦਾ ਜ਼ਿਆਦਾਤਰ? ਡਰਾਈ ਤੂੜੀ ਤਾੜੀ ਦੇ ਅਚਾਰ ਚੱਲਦਾ ਜਾਂ ਕੋਈ
ਤੂੜੀ ਆ, ਚਾਰ ਥੋੜਾ ਹੀ ਪਾਈਦਾ, ਤੂੜੀ ਤੇ ਜ਼ਿਆਦਾ ਮਾਲ ਖਾਂਦਾ ਹੈ।
ਤੂੜੀ ਤੇ?
ਹਾਂਜੀ, ਵੰਡਾ ਚੰਗਾ ਪਾ ਦਈਦਾ।
ਬਾਕੀ ਵੰਡਾ ਵੁੰਡਾ ਚੰਗਾ ਜਿਹੜੇ ਹਿਸਾਬ ਨਾਲ ਰੂਟੀਨ ਤੁਹਾਡੀ ਹੈਗੀ। ਠੀਕ ਹੈ ਵੀਰੇ, ਲਓ ਖੋਲ ਕੇ ਦਿਖਾਉਣੇ ਆ ਦੋਸਤੋ।
ਖੋਲੋ
13 ਕਿੱਲੋ ਝੋਟੀ ਚੱਲ ਰਹੀ ਆ, 10 ਕੁ ਦਿਨਾਂ ਦੀ ਸੂਈ ਆ। ਠੀਕ ਹੈ ਜੀ, ਪਹਿਲਾ ਸੂਆ ਝੋਟੀ, ਸੋਹਣੇ ਹਾਈਟ ਕੱਦ ਦੇ ਵਿੱਚ ਆ, ਲੰਬੀ ਲੰਬੀ ਵੀ ਵਾਹਵਾ। ਬਾਕੀ ਜਦੋਂ ਤੋੜ ਕੇ ਦਿਖਾਉਣੇ ਆ ਦੋਸਤੋ ਤੇ ਵਧੇਰੇ ਸਮਝ ਆਊਗੀ ਹਵਾਨੇ ਲੇਵੇ ਦੀ।
ਲਾਗੋ।
ਆ ਕਰਿਓ ਚੈੱਕ ਮਾੜੀ ਜੀ। ਠੀਕ ਹੈ ਜੀ, ਫੇਸ ਕੁਆਲਿਟੀ ਦੇਖੋ, ਸੋ ਵੇਲ ਵੂਲ ਵੀ ਸਪੈਸ਼ਲ ਆ। ਥਣ ਲੇਵੇ ਦੀ ਆਪਾਂ ਤੁਹਾਨੂੰ ਦਿਖਾਉਣੇ ਇੱਕ ਵਾਰੀ ਬੈਕ ਸਾਈਡ ਤੋਂ। ਆ ਮੋੜ ਲਿਆ ਜੀ, ਠੀਕ ਹੈ ਜੀ। ਸੋ ਵਿਖਾਲਾ ਬਿਲਕੁਲ ਇੱਕ ਸਾਰ ਆ ਦੋਸਤੋ, ਪੱਧਰ ਵਿਖਾਲਾ, ਥਣ ਤੁਹਾਨੂੰ ਬਹੁਤ ਸੋਹਣਾ। ਸੋ 13 ਕਿਲੋ ਪਹਿਲਣ ਝੋਟੀ ਦੇ ਥੱਲੇ ਦੁੱਧ ਆ ਤੇ ਬਾਕੀ ਥਣ ਦੇਵੇ ਦੀ ਸਾਫ ਸੁਥਰੀ ਆ। ਸੋ ਸੱਜੇ ਖੱਬੇ ਬਹਿਣੀ ਵਾਲੀ ਸਾਈਡ ਤੋਂ।
ਇਹ ਸੰਧੂ ਸਾਹਿਬ ਸੀਲ ਸਾਲ ਝੋਟੀ ਬਹੁਤ ਜ਼ਿਆਦੀ ਆ।
ਓਕੇ,
ਹਾਂਜੀ, ਚੋਣ ਵੀ ਬਹੁਤ ਜ਼ਿਆਦੀ ਪੋਲੀ ਆ।
ਠੀਕ ਹੈ ਜੀ।
ਹਾਂਜੀ, ਫੇਰ ਝੋਟੀ ਦਾ ਗਾੜੀ 3 ਕਿਲੋ ਦੁੱਧ ਹੋਊਗਾ ਜੀ।
ਹੈ ਮਤਲਬ ਐ ਵੀ
ਹਾਂਜੀ।
ਠੀਕ ਹੈ ਜੀ। ਵੀ ਚੰਗੇ ਪਸ਼ੂ ਮੰਨ ਲਾ ਵੀ ਜਿਹੜੇ ਕੋਈ 12 15 14 ਵਾਲੇ, ਉਹਨਾਂ ਦੀ ਗਾੜ ਕੋਈ 2.5 3 ਕਿਲੋ ਨਾਰਮਲ ਹੁੰਦੀ ਹੁੰਦੀ ਹੈ।
ਹਾਂਜੀ ਹਾਂਜੀ।
ਤੇ ਵੀਰੇ ਕੋਮਲ, ਇਹਦੀ ਡਿਮਾਂਡ ਕੀ ਕਰਦਾ ਤੇ ਹਾਂ ਨਾ ਕਿੱਥੋਂ ਤੱਕ ਹੈ ਵੀ ਡਿਮਾਂਡ ਵੀ ਦੱਸਦੀ ਹੈ, ਵੀ ਲੈਣ ਦੇਣ ਯੈਸ ਨੋ ਵੀ ਦੱਸਦੀ
ਡਿਮਾਂਡ ਵੀਰ ਜੀ ਭਾਵੇਂ 1.20 ਕਰੀਏ, 25 ਕਰੀਏ, 1.15 ਦੀ ਝੋਟੀ ਦੇਵਾਂਗੇ ਜੀ।
ਹੈ? 1.15 ਦੀ।
ਹਾਂਜੀ,
ਠੀਕ ਹੈ ਜੀ,
ਇਹ ਚੋਂ ਵੀਰ ਭਰਾ ਦਾ ਮਾਨ ਤਾਨ ਕਰਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਬਾਕੀ ਫੈਸਿਲਿਟੀ ਪੂਰੀ ਆ ਵੀ ਤੁਹਾਡੇ ਕੋਲ ਹੁਣ ਕਾਫੀ ਲੰਬੇ ਸਮੇਂ ਤੋਂ ਵਪਾਰ ਦਾ ਕੰਮ ਕਰਦੇ ਆ ਰਹੇ, ਕੋਈ ਆਊਟ ਆਫ ਸਟੇਟ ਚਾਹੇ ਕੋਈ ਪੰਜਾਬ ਦੇ ਵਿੱਚੋਂ ਕੋਈ ਭੈਣ ਭਰਾ ਆਉਂਦਾ ਦੂਰੋਂ ਨੇੜਿਓਂ, ਕੋਈ ਫੈਮਿਲੀ ਦੇ ਨਾਲ ਹੀ ਵੀਰ ਆ ਜਾਂਦਾ ਵੀ ਤਸੱਲੀ ਕਰ ਲਿਓ, ਚਲੋ ਦੋ ਟਾਈਮ ਚੋਣੀ ਹੈ।
ਹਾਂਜੀ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਅਗਲਾ ਆਪਦੀ ਤਸੱਲੀ ਕਰਕੇ ਡੰਗਰ ਖੜੇ, ਕੋਈ ਗੱਲ ਹੀ ਨਹੀਂ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 1.15 ਜਿਹੜੀ ਲੈਣ ਦੇਣ ਵਾਲੀ ਗੱਲਬਾਤ ਆ। ਤੇ ਬਾਕੀ ਦੋਸਤੋ ਪਹਿਲੀ ਵੀਡੀਓ ਤੇ ਮਾਣ ਤਾਨ ਕਿਸੇ ਵੀਰ ਦਾ ਹਰ ਵਾਰ ਹੁੰਦਾ ਹੀ ਹੈ, ਜੋ ਵੀ ਆ ਦੋਸਤੋ ਛੋਟ ਛੱਪਾ ਉਹ ਹੋ ਜਾਊਗਾ ਮੌਕੇ ਤੇ। ਠੀਕ ਆ। ਤੇ ਬੱਚਾ ਇਹਦੇ ਮਗਰ ਵੀ ਜਿਹੜਾ ਤੁਹਾਨੂੰ ਦਿਖਾਤਾ ਸੀਗਾ, ਆਹ ਸਾਹਮਣੇ ਤੁਸੀਂ ਦੇਖ ਲਓ। ਠੀਕ ਆ ਜੀ, 10 ਕੁ ਦਿਨਾਂ ਦੀ ਸੂਈ ਆ। ਤੇ ਸੈਕਿੰਡ ਨੰਬਰ ਤੇ ਇੱਧਰ ਆ ਜਾਈਏ ਵੀਰ ਕੋਮਲ, ਆਪਣੇ ਕੋਲ ਜਿਹੜੀ ਇਹ ਝੋਟੀ ਖੜੀ, ਇਹਦਾ ਕੀ ਰਿਕਾਰਡ ਆ, ਕੀ ਡਿਟੇਲ ਆ?
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਆ।
ਅੱਛਾ ਜੀ।
14 ਕਿੱਲੋ ਇਹ ਥੱਲੇ ਦੁੱਧ ਆ ਜੀ।
14 ਕਿੱਲੋ ਦੁੱਧ।
ਹਾਂਜੀ, ਇਹ 20 ਦਿਨ ਦੀ ਸੂਈ ਆ ਜੀ।
20 ਦਿਨਾਂ ਦੀ ਸੂਈ ਆ।
ਹਾਂਜੀ।
ਸੋ 14 ਕਿੱਲੋ ਦੁੱਧ, ਬੱਚਾ ਕੱਟਾ ਮਗਰ ਦੇ?
ਹਾਂਜੀ, ਇਹਦੇ ਮਗਰ ਕੱਟਾ ਜੀ।
ਕੱਟਾ ਹੈ ਮਗਰ।
ਹਾਂਜੀ।
ਲਓ ਵੀ ਦੋਸਤੋ, ਚੌੜਾ ਪਿੱਠ ਪੁੜਾ।
ਚੋਣ ਚਾਣ ਬਹੁਤ ਜ਼ਿਆਦੀ ਪੋਲੀ, ਉਹਦਾ ਥਣ ਥੋੜਾ, ਚੋਣ ਬਹੁਤ ਜ਼ਿਆਦੀ ਪੋਲੀ ਆ।
ਥਣ ਥੋੜਾ ਲਾਟੂ ਜਿਵੇਂ ਮੋਟਾ ਥਣ ਆਪਾਂ ਵਿਖਾਉਂਦੇ ਆ ਵੀ ਹੈ, ਪੋਲੀ ਹੈ ਬਾਕੀ।
ਹਾਂਜੀ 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 ਹਾਂਜੀ। ਐਨ ਪੋਲੀ ਵਧੀਆ, ਬਿਲਕੁਲ ਓਕੇ, ਕੋਈ ਗੱਲ ਹੀ ਨਹੀਂ ਆ ਤੇ।
ਭਰਾ ਭਰੂ ਬਿਲਕੁਲ ਇਕਸਾਰ। ਠੀਕ ਹੈ ਜੀ।
ਹਾਂਜੀ।
ਤੇ ਹੁਣ ਨੈਟ 14 ਕਿਲੋ?
ਹਾਂ, 14 ਕਿੱਲੋ ਨੈਟ ਦੁੱਧ।
ਠੀਕ ਹੈ ਜੀ। ਨੈਟ ਦੋਸਤੋ 14 ਕਿਲੋ ਦੁੱਧ, 20 ਦਿਨਾਂ ਦੀ ਸੂਈ ਆ, ਦੂਜਾ ਸੂਆ, ਕੱਦ ਵੱਡਾ। ਬਾਕੀ ਜਿਹੜਾ ਵੱਡਾ ਕੱਦ ਕਿਹਾ ਜਾਊਗਾ ਦੋਸਤੋ ਉਹਨੂੰ ਵੱਡਾ ਤੁਸੀਂ ਰਿਐਕਟ ਕਰਿਓ, ਠੀਕ ਹੈ ਜੀ। ਮੀਡੀਅਮ ਨੂੰ ਆਪਾਂ ਮੀਡੀਅਮ ਕਹਿ ਦਿੰਦੇ ਆ। ਬਾਕੀ ਹਾਈਟ ਲੈਂਥ ਪੂਰੀ ਆ ਇਸ ਝੋਟੀ ਦੀ। ਸੈਕੰਡ ਟਾਈਮਰ, ਦੂਜਾ ਸੂਆ, ਛੋਟੀ ਸਿੰਗੀ, ਲੰਬਾ ਫੇਸ, ਠੀਕ ਹੈ ਜੀ। ਜਿੱਦਾਂ ਆਪਾਂ ਇੱਕ ਮੁਰ੍ਹਾ ਬਰੀਡ ਦੇ ਵਿੱਚ ਮੱਝਾਂ ਝੋਟੀਆਂ ਦੇਖਦੇ ਹਾਂ ਤੇ ਤੁਸੀਂ ਇਹ ਬਿਲਕੁਲ ਜੈਡ ਬਲੈਕ, ਇੱਕ ਰੰਗ, ਪੂਛ ਮੱਥਾ ਬਿਲਕੁਲ ਜਿਹੜਾ ਬਲੈਕ। ਸੋ ਥਣ ਲੇਵੇ ਤੋਂ ਤੁਸੀਂ ਆ ਦੇਖ ਲਓ, ਠੀਕ ਆ ਜੀ। ਕਮਲੋ ਭਾਈ, ਵੈਸੇ ਚਵਾਈ ਆਪਣੀ ਸਵੇਰ ਸ਼ਾਮ ਕਿੰਨੇ ਤੋਂ ਕਿੰਨੇ ਵਜੇ ਚੱਲਦੀ ਹੈ ਜੀ?
ਇਹ ਸੰਧੂ ਸਾਹਿਬ ਆਪਣੀ ਚਵਾਈ ਚੱਲਦੀ ਆ ਸਵੇਰੇ 6 ਤੋਂ 6।
ਹਾਂ, ਸਵੇਰ 6 ਤੋਂ 6 ਆ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਹਰ ਵਾਰ ਆਪਣੀ ਰਿਕੁਐਸਟ ਹੁੰਦੀ ਆ, ਖੋਲ ਕੇ ਵੀਰ ਤੋਰੀਏ, ਰਿਕੁਐਸਟ ਹੁੰਦੀ ਸਾਰੇ ਵੀਰਾਂ ਨੂੰ ਵੀ ਜਿਹੜਾ ਕੋਈ ਵੀਰ ਖਰੀਦਦਾਰ ਆ ਰਿਹਾ, ਠੀਕ ਹੈ ਜੀ, ਕਿਸੇ ਵੀਰ ਦੇ ਮਨ 'ਚ ਡਾਊਟ ਨਾ ਰਵੇ ਤੇ ਦੋ ਡੰਗ ਟਾਈਮ ਤੋਂ ਟਾਈਮ ਆਪਣੀ ਚਵਾਈ ਕਰ ਲਿਓ, ਠੀਕ ਹੈ ਜੀ।
ਬੋਲੋ। ਤਸੱਲੀ ਕਰਕੇ ਖੜੇ।
ਹਾਂ, ਤਸੱਲੀ ਕਰਿਓ, ਟਾਈਮ ਤੋਂ ਟਾਈਮ ਚਵਾਈ ਕਰਿਓ, ਕਿਉਂਕਿ ਵੀਰ ਉਹਨਾਂ ਨੇ ਦੱਸਿਆ ਵੀ 6 ਤੋਂ 6 ਜਿਹੜਾ ਟਾਈਮ ਆ ਹੈਗਾ ਇਹਨਾਂ ਪਸ਼ੂਆਂ ਦੀ ਚਵਾਈ ਦਾ, ਠੀਕ ਹੈ ਜੀ। ਸੋ ਆਰਡਰ ਸਾਈਜ਼ ਚੰਗਾ ਵਿਖਾਲਾ ਬੇਸ਼ੱਕ ਦੋਸਤੋ 14 ਤੋਂ ਪਲੱਸ ਵਾਲਾ ਹੀ ਕਰਦੀ ਆ।
ਲੈ
ਲਿਆਓ ਜੀ, 14 ਤੋਂ ਪਲੱਸ ਵਾਲਾ ਹੀ ਵਿਖਾਲਾ, ਬਟ ਹੈ ਜਿਹੜੀ ਬਿਲਕੁਲ ਹੁਣ ਮਿਲਕਿੰਗ ਇਸ ਟਾਈਮ ਜਿਹੜੀ ਕਰਵਾ ਰਹੀ ਹੈ ਉਹ 14 ਕਿੱਲੋ ਆ, ਜਿਹੜੀ ਹੁਣ ਬਿਲਕੁਲ ਨੈਟ ਹਾਜ਼ਰ। ਸੋ ਥਣ ਲੇਵਾ ਵਧੀਆ, ਥਣ ਮੋਟਾ, ਜਿਵੇਂ ਆਪਾਂ ਦੋਸਤੋ ਲਾਟੂ ਥਣ ਕਹਿ ਦਿੰਦੇ, ਪਰ ਹੈ ਚਵਾਈ ਪੋਲੀ ਬਿਲਕੁਲ, ਉਹ ਤੁਸੀਂ ਕਰਕੇ ਦੇਖ ਲਿਓ, ਠੀਕ ਹੈ। 14 ਕਿੱਲੋ ਦੁੱਧ, ਮਗਰ ਕੱਟਾ, ਮੇਲ ਕਾਫ, ਠੀਕ ਆ। ਅੱਛਾ, ਤੇ ਕੋਮਲ ਇਹਦੀ ਮੰਗ ਕੀ ਡਿਮਾਂਡ ਕਰਦਾ, ਕਿੱਥੋਂ ਤੱਕ ਬਈ ਦੇ ਦਾਂਗੇ?
ਇਹ 1.30 ਦੀ ਝੋਟੀ ਦੇਵਾਂਗੇ।
1.30 ਦੀ।
ਹਾਂਜੀ।
ਠੀਕ ਹੈ ਜੀ।
ਹਾਂਜੀ
ਰੇਟ ਉਹੀ ਆ ਵੀ ਜਿਹੜੇ ਲੈਣ ਦੇਣ ਜਿਹੇ ਵਾਲੇ ਹੀ ਆ, ਹਨਾ?
ਹਾਂਜੀ, ਉਹ ਰੇਟ ਆ, ਕੋਈ ਆਏਗਾ ਇਹਦਾ ਮਾਨਤਾ ਨਹੀਂ ਹੋਊਗਾ, ਕੋਈ ਬਹੁਤਾ ਜ਼ਿਆਦਾ ਫਰਕ ਨਹੀਂ।
ਹਾਂ, ਬਾਕੀ ਥੋੜਾ ਬਹੁਤਾ ਕੋਈ ਗੁੰਜਾਇਸ਼ ਜੀ ਆ ਵੀ ਛੋੜ ਛੱਪੇ ਵਾਲੀ ਗੱਲਬਾਤ ਰਹਿ ਗਈ ਇਹਨਾਂ 'ਚ।
ਹਾਂਜੀ, ਛੋਟ ਛੱਪੇ ਵਾਲੀ 2000 ਰੁਪਈਆ ਛੱਡ ਦਾਂਗੇ।
ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ ਬਿਲਕੁਲ ਨੇੜੇ ਤੇੜੇ ਜੇ ਮਾਲ ਮਿਲ ਜੂਗਾ, ਵੀ ਇਹ ਨਹੀਂ ਹੈਗਾ ਵੀ ਪਸ਼ੂ ਕਈ ਨਾ 1.30 ਦਾ 1.28 ਦਾ ਦੇਣਾ ਤੇ ਮੁੱਲ 1.45 ਜਾਂ 1.5 ਲੱਖ ਕਰ ਲੈਣਾ, ਹਨਾ। ਉਹ ਗੱਲ ਨਹੀਂ ਹੈਗੀ ਵੀ 1000 2000 ਦਾ ਕੋਈ ਓਹਲਾ ਆਇਆ, ਉਹ ਮੌਕੇ ਦੇ ਵਿੱਚੋਂ ਗੁੰਜਾਇਸ਼ ਹੋ ਜੂਗੀ, ਮਾਨਤਾਨ ਹੋ ਜੂਗਾ। ਤੇ ਬਾਕੀ ਮੈਂ ਤੁਸੀਂ ਦੇਖ ਲਈ ਆ, ਚੰਗੀ ਝੋਟੀ ਆ, ਸੋਹਣੀ ਹਾਈਟ ਲੈਂਥ ਵਾਲੀ ਆ, ਦੁੱਧ ਕਰਮ ਵਾਲੀ ਸੋਹਣਾ ਭਰਾਈ ਜਾਊਗੀ, ਠੀਕ ਆ ਜੀ। ਵੈਸੇ 14 ਤੋਂ ਪਲੱਸ ਵੀ ਤੁਸੀਂ ਚੋ ਸਕਦੇ ਜੇ, ਪਰ ਜਿਹੜਾ ਹੁਣ ਨੈਟ ਮੌਕੇ ਤੇ ਆ ਹਾਜ਼ਰ ਉਹਦੀ ਆਪਾਂ ਗੱਲ ਕਰਾਂਗੇ ਜਿਹੜਾ ਤੁਸੀਂ ਚੋ ਲੈਣਾ। ਤੀਜੇ ਨੰਬਰ ਤੇ ਕੋਮਲ ਇੱਧਰ ਆ ਜਾਈਏ, ਇਸ ਝੋਟੀ ਦੀ ਡਿਟੇਲ ਕਰੀਏ ਸਾਂਝੀ।
ਇਹ ਦੂਜਾ ਸੂਆ ਜੀ।
ਦੂਜਾ ਸੂਆ,
ਇਹ ਗੱਬਣਾ ਝੋਟੀ ਆ ਜੇ, 5-6 ਦਿਨ ਲੈਂਦੀ ਆ ਜੀ।
5-6 ਦਿਨ ਕੱਢਦੀ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਗੱਭਣ ਤਿਆਰੀ ਵਾਲੀ ਅਗਲੀ ਆਪਾਂ ਤੁਹਾਨੂੰ ਝੋਟੀ ਦਿਖਾਉਣੇ ਆ। ਦੂਜਾ ਸੂਆ ਸੂੰਦੀ ਆ,
ਇਹਨੇ 15 ਕਿੱਲੋ ਝੋਟੀ ਨੇ ਪਹਿਲੇ ਸੂਏ ਦੁੱਧ ਕੱਢਿਆ ਜੀ।
15 ਲੀਟਰ।
ਹਾਂਜੀ।
ਠੀਕ ਆ ਜੀ।
ਹਾਂਜੀ, ਇਹ ਝੋਟੀ ਆਪਣੇ ਘਰ ਦੀ ਆ।
ਅੱਛਾ ਜੀ, ਆਪਾਂ ਜਿਹੜੀ ਇਹਦੀ ਚੁਆਈ ਆਪਾਂ ਕੀਤੀ ਆ ਪਹਿਲੇ ਸੂਬੇ।
ਹਾਂਜੀ, ਇਹ ਘਰ ਇੱਕ ਸੂਆ ਇਹਦਾ ਚੋਇਆ ਵਾ। ਹਾਂ, ਪਹਿਲਾ ਸੂਆ ਚਵਾਈ ਇਹਦੀ ਕੀਤੀ ਆ।
ਠੀਕ ਆ ਜੀ।
ਹਾਂਜੀ।
ਤਾਂ ਦੋਸਤੋ ਚੁਆਈ ਇਹਦੀ ਪਹਿਲੇ ਸੂਬੇ ਕਰੀ ਆ, ਠੀਕ ਆ ਜੀ। ਤੇ ਕੱਦ ਬੁੱਤ ਇੱਕ ਪਹਿਲਾਂ ਜਿਹਨੂੰ ਬਿਲਕੁਲ ਜਿਹੜੀ ਆਪਾਂ ਸੂਈ ਸਵਾਈ ਤੁਹਾਨੂੰ ਦਿਖਾਈ ਆ ਦੂਜੇ ਨੰਬਰ ਤੇ ਝੋਟੀ, ਉਹਦੇ ਬਿਲਕੁਲ ਇਕੁਅਲ ਆ, ਬਰਾਬਰ ਝੋਟੀ ਆ। ਤੇ ਬਾਕੀ ਵਜਨ ਲੋਡ ਉਹਦੇ ਨਾਲੋਂ ਵੀ ਆਪਾਂ ਕਹਿ ਸਕਦੇ ਹਾਂ ਵੀ ਪਲੱਸ ਆ, ਮਾਈਨਸ ਵਿੱਚ ਨਹੀਂ ਗਾ, ਪਲੱਸ ਆ। ਤਾਂ ਪਹਿਲੇ ਸੂਬੇ ਚੰਗਾ ਦੁੱਧ ਚਵਾਇਆ, ਇਹ ਖੋਲ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਆ। ਵਜਨ ਵੱਟਾ ਪੂਰਾ। ਜਿਵੇਂ ਆਪਾਂ ਗੱਲ ਕਰਦੇ ਹਾਂ ਦੋਸਤੋ, ਅੱਗੋਂ ਪਤਲੀ ਤੇ ਪਿੱਛੋਂ ਜਿਵੇਂ ਜਿਵੇਂ ਪਿੱਛੇ ਨੂੰ ਆਉਂਦੀ ਆ ਦੋਸਤੋ, ਉਵੇਂ ਥੱਬਿਆਂ ਦੇ ਥੱਬੇ ਪਿੱਠ ਪੁੜੇ ਵਾਲੀ ਸਾਈਡ ਤੋਂ, ਤੇ ਥੱਲੇ ਵੀ ਕਰਮਾਂ ਵਾਲੀ ਪੰਡਾ ਪਾਈ ਖੜੀ ਆ।
ਅਜੇ ਝੋਟੀ 5-4 ਦਿਨ ਲੈਂਦੀ ਆ ਜੀ।
ਠੀਕ ਆ ਜੀ।
ਹਾਂਜੀ।
ਬਾਕੀ ਮਿਲਦੀ ਮੁਲਦੀ ਆ, ਲੰਮਾ ਟਾਈਮ ਹੀ ਆ ਸੂਆ ਪਰ।
ਮੈਂ ਨਾ ਲੰਮਾ ਟਾਈਮ 2 ਮਹੀਨੇ ਸੰਧੂ ਸਾਹਿਬ ਛੱਡੀ ਝੋਟੀ ਏ।
ਠੀਕ ਆ ਜੀ।
ਹਾਂਜੀ।
ਪਹਿਲੇ ਸੂਬੇ 14 15 14।
14-15 ਕਿਲੋ ਦੁੱਧ ਚਵਾਇਆ ਜੀ।
ਲਓ ਦੋਸਤੋ, 15-14 ਲੀਟਰ ਦੀ ਮਿਲਕਿੰਗ ਕਰਵਾਈ ਆ।
ਐਰਕੀ ਝੋਟੀ 17 ਕਿਲੋ ਦੁੱਧ ਕੱਢੂਗੀ।
ਠੀਕ ਹੈ ਜੀ। ਬਾਕੀ ਪਲੀ ਜੰਮੀ ਚੰਗੀ ਹੈ ਦੋਸਤੋ, ਵਜਨ ਲੋਡ ਪੂਰਾ, ਕੱਦ ਕੁੱਦ ਨੋ ਡਾਊਟ, ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ ਦੋਸਤੋ ਤੇ ਵੱਡੇ ਕੱਦ ਬੁੱਤ ਵਿੱਚ ਆ। ਸੋ ਤੋਰੇ ਤਾਰਾ ਬਹੁਤ ਵਧੀਆ, ਠੰਡੀ ਧੀਰੀ, ਸੀਲ ਸਾਊ, ਤੋਰੇ ਦੇ ਵਿੱਚ ਵੀ ਵੀਰਾਂ ਨੂੰ ਝਲਕ ਜਿਹੜੀ ਦਿਖਾਈ ਦਊਗੀ। ਆਹ ਕਰੋ ਚੈੱਕ।
ਇਹਦਾ ਸੰਧੂ ਦਾ ਸੂਆ ਚੋਇਆ ਵਾ, ਚੋਣ ਚਾਣ ਨੂੰ ਝੋਟੀ ਬਹੁਤ ਜ਼ਿਆਦੀ ਪੋਲੀ ਆ। ਹਾਂਜੀ।
ਠੀਕ ਆ ਜੀ। ਬਾਕੀ ਸੀਮਨ ਸੂਮਨ ਤਾਂ ਮੁਰਾ ਮਰਾ ਦਾ ਇਹਨੂੰ ਆਪਾਂ ਅੱਗੇ।
ਹਾਂਜੀ, ਮੋਰਾ ਦਾ ਸੀਮਨ ਕੋ M29 ਦਾ ਜੀ।
ਠੀਕ ਆ, ਠੀਕ ਆ ਜੀ।
ਹਾਂਜੀ।
ਬਾਕੀ ਇਸ ਵਾਰ ਉਮੀਦ ਕਰਦੇ ਆ ਵੀ ਜਿਹੋ ਜਿਹਾ ਬਾਡਾ ਬੋਡਾ ਵੇਖ ਕੇ, ਬਣਤਰ ਵੇਖ ਕੇ, ਵੀ ਥੱਲਿਓਂ ਵੀ ਬਣੀ ਥਣੀ ਵੇਖ ਕੇ 15 ਤੋਂ ਰਮਾਨਾ ਪਲੱਸ ਹੀ ਚ ਪਾਊਗੀ।
ਆਪਾਂ 17 ਕਿਲੋ ਕਵਾਂਗੇ, ਝੋਟੀ 17 ਕਿਲੋ ਝੋਟੀ ਦੁੱਧ ਕੱਢੂਗੀ ਜੀ। ਹਾਂਜੀ।
ਲਓ ਦੋਸਤੋ, ਵੱਡੀ ਝੋਟੀ ਆ ਦੋਸਤੋ, ਭਰਾਉਣਾ ਚਾਹੀਦਾ ਵੈਸੇ, ਨਸਲ ਬਰੀਡ ਦੇ ਵਿੱਚ ਆ, ਮੋਰਾ ਬਰੀਡ ਦੇ ਵਿੱਚ ਆ ਜਾਂਦੀ, ਠੀਕ ਆ ਜੀ। ਤੇ ਇਹਦਾ ਕੋਮਲ ਵੀਰ ਗੱਬਣ ਦਾ ਕੀ ਕਰਦੇ ਆ, ਲੈਣ ਦੇਣ ਕੀ ਰਹੂਗਾ ਇਹਦਾ?
ਇੱਕ 30 ਦੀ ਦੇਵਾਂਗੇ ਜੀ ਇਹ ਵੀ।
ਇੱਕ 30 ਦੀ ਆ।
ਹਾਂਜੀ।
ਠੀਕ ਆ ਜੀ। ਤਾਂ ਦੋਸਤੋ ਇੱਕ 30 ਦੀ ਦਿੱਤੀ ਜਾਊਗੀ। ਬਾਕੀ ਥੋੜਾ ਤੁਹਾਨੂੰ ਲਾਗਿਓਂ ਆਪਾਂ ਥਣ ਦਿਖਾ ਦਈਏ। ਆਹ ਕਰੋ ਚੈੱਕ ਜੀ, ਠੀਕ ਆ। ਬਹੁਤ ਸੋਹਣਾ ਥਣ ਆ, ਨੋਕ ਵਾਲਾ ਥਣ ਆ, ਬਿਲਕੁਲ ਹੱਥੀ ਚਵਾਈ ਵਾਲਾ ਥਣ ਲੱਗਾ, ਠੀਕ ਆ ਜੀ। ਮੁੱਠੀ ਮੁੱਠੀ ਥਣ ਤੇ ਸੋਹਣਾ ਦੁੱਧ ਚਵਾ ਦੂਗੀ। ਬਾਕੀ ਉਮੀਦ ਆਪਾਂ ਚੰਗੀ ਕਰਦੇ ਆ ਕਿਉਂਕਿ ਬਣਦੀ ਥਣਦੀ ਸੋਹਣਾ ਪਈ ਆ। ਹਜੇ ਲੈ ਜੇ 5-4 ਦਿਨ, 6 ਦਿਨ ਤੇ ਹੋਰ ਵੀ ਥੱਲਿਓਂ ਖੁੱਲਣਾ ਅਜੇ, ਝੋਲ ਝਾਲ ਕਾਫੀ, ਢਿੱਲ ਢੁੱਲ ਬਹੁਤ ਜ਼ਿਆਦੀ ਆ। ਠੀਕ ਆ, ਅੱਗੇ ਕੋਮਲ ਵੀਰੇ ਇੱਧਰ ਆ ਜਾਈਏ ਆਪਾਂ, ਜਿਹੜੀ ਆ ਚੌਥੇ ਨੰਬਰ ਤੇ ਆਪਣੇ ਕੋਲ ਆ ਮੱਝ।
ਇਹ ਵੀ ਦੂਜਾ ਸੂਆ ਝੋਟੀ ਜੀ।
ਦੂਜਾ ਸੂਆ, ਇਹ ਵੀ ਸੂਣ ਵਾਲੀ ਤਿਆਰੀ ਹੈ ਵੀ ਇਹਦੀ।
ਹਾਂਜੀ, ਇਹ ਵੀ ਤਿਆਰੀ ਹੈ ਤੇ 10 ਤਰੀਕ ਨੂੰ ਦਿਨ ਪੂਰੇ ਹੁੰਦੇ ਜੇ।
ਠੀਕ ਹੈ ਜੀ, ਹੈ ਇਹ ਵੀ ਇੱਕ ਰੰਗ ਹੈ ਨਾ, ਬਲੈਕ ਹੀ ਬਿਲਕੁਲ।
ਹਾਂਜੀ, ਇਹ ਵੀ ਇੱਕ ਰੰਗ ਹੈ ਜੀ, ਇਹ ਜੈਡ ਬਲੈਕ ਹੈ ਜੀ।
ਠੀਕ ਹੈ ਜੀ, ਇਹ ਵੀ ਆਪਣੇ ਕੋਲੋਂ ਕਾ ਸੇਲ ਪਰਚੇਜ ਵਿਕਰੀ ਦੇ ਵਿੱਚ ਹੀ ਆਈ ਹੈ ਕਿ ਇਹ ਲਿਆਂਦੀ ਹੈ ਨਾ?
ਨਹੀਂ, ਆਪਾਂ ਲਿਆਂਦੀ ਸੰਧੂ ਸਾਹਿਬ ਆਈ ਮੈਂ
ਲਓ ਦੋਸਤੋ, ਜਿਹੜਾ ਬਿਲਕੁਲ ਪਸ਼ੂ ਪਹਿਲੇ ਸੂਏ ਚ ਹੋਇਆ ਉਹ ਬਿਲਕੁਲ ਤੁਹਾਨੂੰ ਉਸੇ ਤਰ੍ਹਾਂ ਹੀ ਅਕਾਊਂਟ ਕਰਵਾ ਦਿੱਤਾ। ਇਹਨੇ ਵੀ ਦੂਜਾ ਸੂਆ ਸੂਣਾ ਤੇ ਪੂਰੀਆਂ ਵੱਡੀਆਂ ਮੱਝਾਂ ਨੇ ਜਿਹੜੀਆਂ ਆਪਾਂ ਤੁਹਾਨੂੰ ਇਹ ਦਿਖਾ ਰਹੇ ਹਾਂ। ਠੀਕ ਹੈ ਜੀ, ਜਿਹੜੇ ਪਹਿਲੇ ਨੰਬਰ ਤੇ ਝੋਟੀ ਨੂੰ ਛੱਡ ਕੇ ਥੋੜਾ ਜਿਹਾ ਉਹ ਨਾਰਮਲ ਸੀਗਾ, ਬਾਕੀ ਇਹ ਤਿੰਨੇ ਜਿਹੜੀਆਂ ਮੱਝਾਂ ਵੱਡੀਆਂ ਝੋਟੀਆਂ ਨੇ ਤੇ ਬਿਲਕੁਲ ਛੋਟਾ ਸਿੰਗ, ਦੂਜਾ ਸੂਆ ਤੇ ਤਿਆਰੀ ਵਾਲੀ ਹੈ। ਠੀਕ ਹੈ ਜੀ, ਬਾਕੀ ਤਿਆਰੀ ਤੁਸੀਂ ਆ ਵੇਖ ਲਓ ਬੈਕ ਸਾਈਡ ਤੋਂ ਜਿੰਨੀ ਵੀ ਬਣੀ ਥਣੀ ਆ ਤੇ ਦਿਨ ਜਿੰਨੇ ਕੁ ਲੈਂਦੀ ਆ ਉਹਦੇ ਲਈ ਚੰਗਾ। ਠੀਕ ਹੈ ਜੀ, ਓਨਾ ਹੀ ਪਸ਼ੂ ਥੱਲਿਓਂ ਖੁੱਲੂਗਾ। ਆਹ ਤੋਰ ਲਓ ਜੀ, ਆਹ ਤੋਰ ਲਓ। ਠੀਕ ਹੈ ਜੀ, ਤੇ ਫੁੱਲ ਉੱਚਾ ਕੱਦ ਕਾਠ, ਸੋਹਣਾ ਥੱਲਿਓਂ ਬਖਾਲਾ ਤਿਆਰ ਕਰ ਰਹੀ ਆ। ਕੋਈ 5 ਲੈ ਜੇ, 6 ਲੈ ਜੇ, ਹਫ਼ਤੇ ਕੁ ਦੀ ਆਪਾਂ ਉਮੀਦ ਕਰਦੇ ਹਾਂ। ਬਾਕੀ ਜੰਮੀ ਪਲੀ ਚੰਗੀ ਆ ਤੇ ਉਮੀਦ ਦੋਸਤੋ 2-4 ਦਿਨ ਪਸ਼ੂ ਵੱਧ ਵੀ ਲੈ ਕੇ ਜਾ ਸਕਦਾ। ਆ ਮੋੜ ਲਾ ਵੀਰੇ, ਮੋੜ ਲਾ।
ਉਹਨਾਂ ਹੋਈ ਗੱਲ ਜਾਓ।
ਠੀਕ ਹੈ ਜੀ, ਸੋ ਫੁੱਲ ਵਜਨ ਲੋਡ ਆ। ਠੀਕ ਹੈ ਜੀ, ਜੰਮੀ ਪਲੀ ਵੈਸੇ ਤੁਸੀਂ ਵੇਖਦੇ ਆ ਸਾਰੇ ਵੀਰਾਂ ਨੇ, ਜਿਹੜਾ ਖਿਡਾਰੀ ਵੀਰ ਆ ਉਹਨਾਂ ਨੇ ਵੈਸੇ ਜੱਜਮੈਂਟ ਕਰ ਲੈਣੀ ਹੈ ਪਸ਼ੂ ਦੀ। ਰਾਜੀ ਵਜਨ ਵਟਾ ਪੂਰਾ, ਇੱਕ ਰੰਗ ਆ, ਬਿਲਕੁਲ ਜੈਡ ਬਲੈਕ। ਵਿਰਲ ਵੁਰਲ ਵੀ ਆਪਸੀ ਥਣਾਂ ਦੀ ਬਹੁਤ ਵਧੀਆ। ਇਧਰੋਂ ਤੁਹਾਨੂੰ ਬਹਿਣੀ ਵਾਲੀ ਸਾਈਡ ਤੋਂ ਆਪਾਂ ਦਿਖਾਉਣੇ ਆ। ਲਾ ਦੇ ਮਾੜੀ। ਠੀਕ ਹੈ ਜੀ, ਇਹਦਾ ਕੋਮਲ ਕੀ ਰੇਟ ਕੀ ਮੰਗ ਕਰਾਂਗੇ?
ਇਹ 1.40 ਦੇਵਾਂਗੇ ਜੀ ਝੋਟੀ।
1.40 ਦੀ।
ਹਾਂਜੀ,
ਠੀਕ ਹੈ ਜੀ, ਚੰਗੀ ਆਈ ਆ।
ਬਹੁਤ ਉਹਨਾਂ ਦੇ ਕਹਿਣ ਮੁਤਾਬਕ ਤੇ 16-17 ਕਿਲੋ ਪਹਿਲੇ ਸੂਏ ਦੁੱਧ ਕੱਢਿਆ, ਆਪਾਂ ਜ਼ਿਆਦਾ ਤਾਂ ਨਹੀਂ ਆਨੇ ਯਾਰ ਕਿ 18 ਕਿਲੋ ਦੁੱਧ ਕੱਢੂਗੀ ਰਮਾਨ ਨਾਲ।
ਠੀਕ ਹੈ ਜੀ, ਲਓ ਦੋਸਤੋ, ਠੀਕ ਹੈ ਜੀ, ਸੋ 18 ਦੀ ਵੀਰਾਂ ਦਾ ਵੀ ਤਸੱਲੀ ਤੇ ਇੰਨਾ ਕੀ ਆਪਾਂ ਮੰਨ ਕੇ ਖਰੀਦੀ ਆ ਵੀ 18-17 ਲੀਟਰ ਕੱਢੂਗੀ ਦੁੱਧ।
ਹਾਂਜੀ ਹਾਂਜੀ,
1.40 ਇਹਦੀ ਦੋਸਤੋ ਮੰਗ ਆ, ਡਿਮਾਂਡ 1.40 ਆ। ਸੋ ਮੌਕੇ ਤੇ ਥੋੜਾ ਬਹੁਤਾ ਹੋ ਜੂ, ਮੌਕੇ ਤੇ ਜੋ ਵੀ ਵਿੱਚੋਂ ਬਣਦਾ ਸਰਦਾ। ਇਧਰਲੇ ਪਾਸੇ ਆਪਣੇ ਕੋਲ ਜਿਹੜੀ ਆ ਗਈ ਵੀਰ ਝੋਟੀ,
ਇਹ ਵੀਰ ਜੀ ਪਹਿਲਾ ਸੂਆ ਝੋਟੀ ਆ ਜੀ।
ਪਹਿਲਾ ਇਹ ਵੀ ਗੱਭਣ ਹੀ ਆ, ਸੂਈ ਆ?
ਨਹੀਂ ਜੀ, ਇਹ ਸੂਈ ਆ ਜੀ।
ਸੂਈ ਆ। ਇਹਨੂੰ ਅੱਜ ਸਮਾਂ ਕਿੰਨਾ ਕੁ ਹੋ ਗਿਆ?
ਹਾਂਜੀ, ਇਹਨੂੰ ਸਮਾਂ ਹੋਏ ਹੋਣਗੇ ਤਕਰੀਬਨ 12-13 ਦਿਨ।
12-13 ਦਿਨਾਂ ਦੀ।
ਫੁੱਲ।
ਠੀਕ ਆ। ਕੱਟਾ ਮਗਰ ਦੇ?
ਇਹਦੇ ਮਗਰ ਕੱਟਾ ਜੀ, ਇਹਦੇ ਥੱਲੇ ਦੁੱਧ ਆਊਗਾ 12 ਕਿੱਲੋ ਪੱਕਾ ਜੀ।
12 ਕਿੱਲੋ।
ਹਾਂਜੀ,
ਲਓ ਜੀ, 12 ਕਿੱਲੋ ਦੋਸਤੋ ਪਹਿਲਾ ਸੂਆ ਇਹ ਝੋਟੀ, ਠੀਕ ਆ। ਸੋ ਹਾਈਟ ਲੈਂਥ ਪੂਰੀ ਆ, ਆ ਮਗਰ ਕੱਟਾ।
ਇਹ ਅਜੇ ਪਰਸੋਂ ਹੀ ਆਈ ਆਪਣੇ ਕੋਲ।
ਠੀਕ ਆ ਜੀ।
ਹਾਂਜੀ, ਤੇ ਚਵਾਈ ਚੂਈ ਦੀ ਬਹੁਤ ਜ਼ਿਆਦੀ ਪੋਲੀ ਆ, ਫਿਰ ਸੀਲ ਬਹੁਤ ਜ਼ਿਆਦੀ ਝੋਟੀ।
ਬਾਕੀ ਕਿਵੇਂ ਚਵਾਈ ਚਬੂਈ ਦੀ ਚੰਗੀ ਪਾਸ ਫਿੱਟ ਪਾ? ਠੀਕ ਹੈ ਜੀ। ਸੋ ਪਹਿਲਾਂ ਝੋਟੀ ਆ ਦੋਸਤੋ, ਠੀਕ ਆ ਜੀ। ਸੋ ਪਹਿਲਾਂ ਝੋਟੀ ਬਹੁਤ ਵਧੀਆ, 12 ਤੋਂ ਪਲੱਸ ਵੈਸੇ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ, 12 ਤੋਂ ਪਲੱਸ ਹੀ ਚੱਲ ਰਹੀ ਹੈ। ਥਣ ਥੁਣ ਬਹੁਤ ਸੋਹਣਾ, ਹੱਥੀ ਚਵਾਈ ਲਾ, ਮੁੱਠੀਦਾਰ ਪੂਰਾ ਥਣ। ਸੋ ਥਣਾ ਥੁਣ ਵਾਲੇ ਪਾਸਿਓਂ, ਲੇਵੇ ਵਾਲੇ ਪਾਸਿਓਂ ਦੋਸਤੋ ਸਾਰੀਆਂ ਮੱਝਾਂ ਝੋਟੀਆਂ ਇੱਕੋ ਜਿਹੀਆਂ ਹੀ ਨੇ, ਠੀਕ ਹੈ ਜੀ। ਸੋ ਜਿੰਨੇ ਐਨੀਮਲ ਆਪਾਂ ਤੁਹਾਨੂੰ ਦਿਖਾਏ ਆ ਜਾਂ ਦਿਖਾ ਰਹੇ ਆ, ਇੱਕੋ ਜਿਹੇ ਲੇਵੇ ਆ, ਇੱਕੋ ਜਿਹੇ ਹਵਾਨੇ ਆ, ਇੱਕੋ ਜਿਹੇ ਕੱਦ ਕਾਠ ਆ। ਸੋ ਵੱਡੀਆਂ ਨੇ, ਠੀਕ ਹੈ ਜੀ, ਕੋਈ ਆਪਾਂ ਮੀਡੀਅਮ ਜਾਂ ਛੋਟੀ ਨਹੀਂ ਕਹਿ ਸਕਦੇ।
ਲੈ
ਆਹ ਮੋੜ ਲਓ ਵੀਰੇ, ਮੋੜ ਲਓ। ਠੀਕ ਆ। ਸੋ ਸੋਹਣੀ ਲੈਂਥ, ਸੋਹਣੀ ਹਾਈਟ। ਲਓ ਜੀ, ਇਹ ਕਾਫ ਆ ਮਗਰ ਕੱਟਾ, ਮੇਲ ਕਾਫ, ਠੀਕ ਹੈ ਜੀ। 12 ਲੀਟਰ ਤੋਂ ਪਲੱਸ, ਪਹਿਲਾ ਸੂਆ, ਬਿਲਕੁਲ ਗੁਲਾਈ ਦੇ ਵਿੱਚ ਸਿੰਗ ਆ, ਠੀਕ ਹੈ ਜੀ। ਠੀਕ ਆ ਕੋਮਲ, ਪਹਿਲਾਂ ਦਾ ਇਹਦਾ ਮੁੱਲ ਫਿਰ ਕੀ ਕਰਦਾ ਪਿਆ?
ਇਹ ਇੱਕ ਬਾਈ ਦੀ ਦੇਵਾਂਗੇ ਝੋਟੀ।
1.22 ਦੀ। ਹਾਂ ਨਹੀਂ ਹੈ?
ਹਾਂ ਨਾ, 20 ਦੀ ਦੇ ਦਾਂਗੇ।
ਹਾਂ, ਲਓ ਜੀ, 1.20 ਦੀ ਦੋਸਤੋ ਇਹ ਝੋਟੀ ਤੁਹਾਨੂੰ ਮਿਲ ਜੂਗੀ। ਸੋ 12 ਤੋਂ ਇਸ ਵਕਤ 12 ਤੋਂ ਪਲੱਸ ਹੀ ਚੱਲਣ ਡਈ ਨਾ ਜਿਹੜੀ?
ਚੋਣ ਚਾਣ ਝੋਟੀ ਬਹੁਤ ਜ਼ਿਆਦਾ ਪਲੱਸ ਹੀ ਚੱਲਣ ਦਈ ਆ, ਦੁੱਧ ਜਿੰਨਾ ਦੱਸਾਂਗੇ ਓਨਾ ਨਿਕਲੂ, ਭਾਵੇਂ ਆਪਦਾ ਕੋਈ ਜਿੱਦਾਂ ਮਰਜ਼ੀ ਦੋ ਟਾਈਮ ਚਵਾਈ ਕਰਕੇ ਖੜੇ ਜੀ।
ਆ ਸਹੀ ਆ ਜੀ।
ਹਾਂਜੀ,
ਲਓ ਦੋਸਤੋ, ਜਿੱਦਾਂ ਮਰਜ਼ੀ ਕੋਈ ਆਪਦੀ ਤਸੱਲੀ ਵੀਰ ਕਰ ਲੇ, 12 ਲੀਟਰ ਤੋਂ ਪਲੱਸ। ਸੋ ਬਖਾਲੇ ਤੋਂ ਮੋਸਟਲੀ ਆ ਤੁਸੀਂ ਜੱਜਮੈਂਟ ਕਰ ਲਓ, ਠੀਕ ਆ ਜੀ। ਬਖਾਲਾ ਬਖੂਲਾ ਬਹੁਤ ਜ਼ਿਆਦਾ ਜ਼ਬਰਦਸਤ ਆ, ਸੋਹਣੀ ਲੇਵਟੀ ਤਿਆਰ ਆ। ਤੇ 1.20 ਦੀ ਜਿਹੜੀ ਹਾਨ ਆ। ਇਧਰਲੇ ਪਾਸੋਂ ਜਿਹੜੀ ਆਪਣੇ ਕੋਲ ਆ ਖੜੀ ਹੈ, ਇਹ ਬਿਨ ਬੱਚੇ ਤੋਂ ਆ ਗਈ ਸੀਗੀ?
ਇਹ ਜੀ 5-6 ਦਿਨ ਹੋਏ ਸੰਧੂ ਸਾਹਿਬ ਸੂਈ ਨੂੰ ਝੋਟੀ ਨੂੰ, ਤੇ ਇਹਦਾ ਬੱਚਾ ਮਰ ਗਿਆ ਜੀ।
ਹਾਂਜੀ, ਬਿਨ ਬੱਚਿਓਂ ਹੈ ਜੀ?
ਹਾਂ, ਬਿਨ ਬੱਚਿਓਂ।
ਅੱਛਾ ਜੀ,
ਤੇ ਇਹਦੇ ਥੱਲੇ ਦੁੱਧ ਆਊਗਾ ਤਕਰੀਬਨ 13 ਲੀਟਰ ਨੈਟ ਆਊਗਾ ਪੱਕਾ, ਪੱਕਾ ਦੁੱਧ ਆਊ 13 ਲੀਟਰ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤਾਂ ਦੋਸਤੋ ਬਿਨ ਬੱਚੇ ਤੋਂ ਹੁਣ ਮਿਲਦੀ ਪਹਾੜੇ ਤੇ ਆ ਗਈ।
ਇਹ ਹਾਂਜੀ ਇੱਕ ਟਾਈਮ ਪਹਾੜੇ ਤੇ ਆ ਗਈ ਆ ਜੀ। ਹਾਂਜੀ,
ਇੱਕ ਟਾਈਮ ਲਾਉ ਟੀਕਾ ਟੂਕਾ ਲਾ ਲਈਦਾ।
ਇੱਕ ਟਾਈਮ ਕਿਤੇ ਲਾਈਦਾ ਨਹੀਂ ਤੇ ਉਦਾਂ ਨਾ ਸਵੇਰੇ ਮਿਲ ਪਈ ਆ ਝੋਟੀ ਜੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਤਾਜ਼ੀ ਸੂਈ ਆ ਤੇ ਕੋਈ ਕਾਰਨ ਚਲੋ ਬਣਿਆ ਜਿਹੜਾ ਬੱਚਾ ਇਹਦਾ ਐਕਸਪਾਇਰ ਹੋ ਗਿਆ ਸੀਗਾ। ਬਿਨ ਬੱਚੇ ਤੋਂ 13 ਕਿਲੋ ਤੇ ਚੱਲ ਰਹੀ ਹੈ, ਠੀਕ ਹੈ ਜੀ। ਅੱਗੇ ਗੱਲ ਕਰਦੇ ਪਏ ਸੀ ਵੀ ਬਖਾਲਾ ਬੇਸ਼ੱਕ ਦੋਸਤੋ ਥੋੜਾ ਘੱਟ ਵਿਖਾਉਂਦੀ ਹੈ, ਕਿ ਇਹਦਾ ਨਾੜੀ ਦੁੱਧ ਹੀ ਹੁੰਦਾ ਪਸ਼ੂਆਂ ਦੇ। ਤੇ ਚੁਆਈ ਦੇ ਵਿੱਚ ਮੇਰਾ ਵੀਰ ਕੋਈ 13 ਕਿਲੋ ਦੁੱਧ ਚੋ ਕੇ ਤਸੱਲੀ ਤੁਸੀਂ ਕਰ ਲਿਓ। ਤੇ ਬਿਨ ਬੱਚੇ ਤੋਂ ਆ ਤੇ ਸੂਈ ਨੂੰ ਹਜੇ ਦਿਨ ਹਫਤਾ ਨਹੀਂ ਹੋਇਆਗਾ, ਹਫਤੇ ਦੇ ਅੰਦਰ ਬਾਹਰ ਹੀ ਆ, ਕੋਈ 6-7 ਦਿਨ ਤੁਸੀਂ ਮੰਨ ਲਿਓ, ਠੀਕ ਹੈ।
ਲਿਆ ਜੀ, ਲਿਆਓ। ਠੀਕ ਹੈ ਜੀ। ਸੋ ਇੱਕ ਟਾਈਮ ਵੀਰਾਂ ਦਾ ਵੀ ਪਹਾੜਾ, ਇੱਕ ਟਾਈਮ ਦੋਸਤੋ ਮਾੜਾ ਮੋਟਾ ਕੋਈ ਟੀਕਾ ਲਾ ਲਈਦਾ ਵੀ ਟਿਕ ਜੂਗੀ, ਹਨਾ?
ਅਜੇ ਪਰਸੋਂ ਬੱਚਾ ਮਰਿਆ ਜੀ ਇਹਦਾ। ਹਾਂ, ਟਿਕ ਜੂਗੀ ਝੋਟੀ।
ਹਾਂ।
ਸੂਈ ਬਿਲਕੁਲ ਤਾਜੀ ਹੈ ਜੇ, ਮੈਲਾ ਮੂਲਾ ਸੁੱਟਣਾ ਜੀ।
ਤੇ ਕੋਮਲ, ਇਹ ਕਿੰਨੇ ਦੀ ਫਿਰ ਹੁੰਦੀ ਹੈ? ਚਲੋ ਇੱਕ ਤਾਂ ਬਿਨ ਬੱਚੇ ਤੋਂ ਆ, ਬਾਕੀ ਥੋੜਾ ਬਹੁਤਾ ਲਾ ਲੂਗਾ, ਲੇਸ ਤਾਂ ਲੱਗਦੀ ਹੈ।
ਇਹ 95,000 ਦੀ ਦੇ ਦਾਂਗੇ ਝੋਟੀ।
ਹੈਂ?
95,000।
95 ਦੀ ਜ਼ਿਆਦਾ ਨਹੀਂ ਗੀ?
ਨਹੀਂ ਜੀ, ਜ਼ਿਆਦਾ ਨਹੀਂ।
ਹੈਂ? ਕਰ 90 ਦੀ।
90 ਦੇ ਦਾਂਗੇ, ਹੋਰ ਦੱਸੋ। ਹਾਂਜੀ।
ਠੀਕ ਹੈ, ਬਾਕੀ ਹੈ 13 ਤੋਂ ਪਲੱਸ ਹੀ ਹੈ ਇਸ ਵਕਤ।
13 ਲੀਟਰ ਭਾਵੇਂ ਜਿੱਦਾਂ ਮਰਜ਼ੀ ਆਪਦਾ ਕੋਈ ਦੋ ਟਾਈਮ ਚੋ ਕੇ ਤਸੱਲੀ ਕਰਕੇ ਫੇਰ ਖੜੇ।
ਹੂੰ ਹੂੰ ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 13 ਕਿਲੋ ਨੈਟ ਦੁੱਧ ਤੇ 90,000 ਦੀ ਇਹ ਤੁਹਾਨੂੰ ਮਿਲ ਜੂਗੀ। ਠੀਕ ਹੈ ਜੀ। ਬਾਕੀ ਤੁਹਾਨੂੰ ਪੂਰੀ ਡਿਟੇਲ, ਪੂਰਾ ਰਿਕਾਰਡ ਮਿਲ ਹੀ ਗਿਆ। ਸੂਈ ਨੂੰ ਅੱਜ ਸਮਾਂ ਬੇਸ਼ੱਕ ਥੋੜਾ ਹੀ ਆ, ਤੇ ਇੱਕ ਅੱਧਾ ਟਾਈਮ ਜਿਹੜਾ ਕਰਦੀ ਹੈ ਦੋਸਤੋ, ਉਹ ਵੀ ਤਕਰੀਬਨ ਆ ਜੂਗੀ। ਠੀਕ ਹੈ ਜੀ। ਪਹਾੜੇ ਤੇ ਇੱਕ ਟਾਈਮ ਪਹਾੜੇ ਤੇ ਆ। ਤੇ ਮਰੇ ਬੱਚਾ ਜਿਹੜਾ ਦੋਸਤੋ, ਜਦੋਂ ਪਸ਼ੂ ਦਾ ਐਕਸਪਾਇਰ ਹੁੰਦਾ, ਕੋਈ 2-4 ਦਿਨ, ਕੋਈ 6-7 ਦਿਨ, ਥੋੜਾ ਜਿਹਾ ਪਸ਼ੂ ਆਉਣ ਦੇ ਵਿੱਚ ਟਾਈਮ ਤਾਂ ਲੱਗ ਹੀ ਜਾਂਦਾ। ਠੀਕ ਹੈ ਜੀ। ਪਹਾੜੇ ਤੇ ਫਿਲਹਾਲ ਇਹ ਅੱਜ ਨਗ ਜਿਹੜੇ ਦੋਸਤੋ ਤੁਹਾਨੂੰ ਦਿਖਾਤੇ ਆ, ਟੋਟਲ ਆਪਾਂ 6 ਆ। ਠੀਕ ਹੈ ਜੀ। ਮੱਝਾਂ ਝੋਟੀਆਂ ਚੰਗੀਆਂ ਨੇ, ਵੱਡੀਆਂ ਨੇ ਤੇ ਮੋਹਰਾ ਬਰੀਡ ਦੇ ਵਿੱਚ ਆ ਪਸ਼ੂ, ਐਨੀਮਲ ਸਾਰੇ ਚੰਗੇ ਆ। ਠੀਕ ਹੈ ਜੀ। ਬਾਕੀ ਪਸੰਦ ਆਏ ਹੋਣਗੇ ਦੋਸਤੋ। ਤੇ ਹੋਰ ਕੋਈ ਗੱਲਬਾਤ ਕੋਮਲ?
ਹੋਰ ਗੱਲਬਾਤ ਵੀਰ ਜੀ, ਆਪਦੀ ਕੋਈ ਜਿੱਦਾਂ ਮਰਜ਼ੀ ਤਸੱਲੀ ਕਰਕੇ ਡੰਗਰ ਆਪਣੇ ਕੋਲ ਦੋ ਟਾਈਮ ਚੋ ਕੇ ਤੇ ਜਿੱਦਾਂ ਮਰਜ਼ੀ ਆਪਣਾ ਕਰੇ, ਇਹ ਨਹੀਂ ਹੈ ਦੱਸਾਂਗੇ ਕੁਛ ਹੋਊਗਾ ਕੁਛ।
ਹਾਂ, ਹਾਂਜੀ ਹਾਂਜੀ, ਸਹੀ ਹੈ ਜੀ, ਸਹੀ ਹੈ। ਤੇ ਇੱਕ ਨੰਬਰ ਬੋਲ ਦਈਏ ਆਪਣੇ।
ਨੰਬਰ ਹੈ ਜੀ ਆਪਣਾ 62809 13855।
ਹਾਂ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਦੋਸਤੋ, ਇਹ ਨੰਬਰ ਆ ਸਕਰੀਨ ਦੇ ਉੱਪਰ ਲੱਗ ਚੁੱਕੇ ਆ ਓਨਰ ਦੇ, ਕੋਮਲ ਬਾਈ ਆ। ਠੀਕ ਆ ਜੀ। ਸੋ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ ਇਹਨਾਂ ਪਸ਼ੂਆਂ ਦੀ। ਵੀਡੀਓ ਵੱਧ ਤੋਂ ਵੱਧ ਅੱਗੇ ਦੋਸਤੋ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਵੀਡੀਓ ਪਹੁੰਚ ਸਕੇ। ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ, ਦਿਖਾਉਂਦੇ ਰਵਾਂਗੇ ਤੁਹਾਨੂੰ। ਬਾਕੀ ਜਿਹੜੇ ਵੀਰ ਕੋਈ ਨੇੜੇ ਪਾਸੇ ਵਾਲੇ ਆ, ਤੁਸੀਂ ਘਰ ਆਣ ਕੇ ਆਪਦੀ ਦੋ ਟਾਈਮ ਚਵਾਈ ਕਰ ਲਓ। ਠੀਕ ਆ। ਕੋਈ ਵੀਰ ਦੂਰ ਨੇੜੇ ਨਹੀਂ ਆ ਸਕਦਾਗਾ, ਵੀਡੀਓ ਕਾਲ ਤੇ ਚਵਾਈ ਕਰਵਾ ਸਕਦੇ ਆ ਟਾਈਮ ਤੋਂ ਟਾਈਮ ਸਾਈ ਬਿਆਨਾ ਕਰਕੇ। ਫਿਲਹਾਲ ਦੋਸਤੋ ਅੱਜ ਇਸ ਕਵਰੇਜ ਵਿੱਚ ਇੰਨਾ ਸੀਗਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।